ਹੱਸ ਗਾ ਲੈ, ਮੁਹੱਬਤਾਂ ਪਾ ਲੈ, ਕੀ ਲੈ ਜਾਵੇਂਗਾ, ਢਲੀ ਜਵਾਨੀ ਬੁੱਢੀ ਉਮਰੇ ਰਹਿ ਰਹਿ ਕੇ ਪਛਤਾਵੇਂਗਾ। ਸੱਚਮੁੱਚ ਗੁਰਦਾਸ ਮਾਨ ਦਾ ਗਾਇਆ ਹੋਇਆ ਗੀਤ ਬਹੁਤ ਕੁਝ ਕਨਵੇ ਕਰਦਾ। Canada ਦੇ Punjabi ਭਵਨ ਵਾਲੇ ਸੁੱਖੀ ਬਾਠ ਜਦ ਵੀ ਮਿਲਦੇ ਨੇ ਤਾਂ ਬਹੁਤ ਹੀ ਪਿਆਰ ਤੇ ਸਤਿਕਾਰ ਨਾਲ ਪੇਸ਼ ਆਉਂਦੇ ਨੇ। ਮੁਹੱਬਤੀ ਸ਼ਬਦ ਦਾ ਉਹ ਬਹੁਤ ਇਸਤੇਮਾਲ ਕਰਦੇ ਨੇ। ਫਲਾਣਾ ਬਹੁਤ ਮੁਹੱਬਤੀ ਬੰਦਾ, ਮੇਰਾ ਡਾਵਰਮੈਨ ਬਹੁਤ ਮੁਹੱਬਤੀ ਹੈ, ਰਿਸ਼ਤੇ ਮੁਹੱਬਤੀ ਹੋਣੇ ਚਾਹੀਦੇ ਨੇ। ਸੋ ਉਹਨਾਂ ਨਾਲ ਗੱਲਬਾਤ ਕਰਦੇ ਸਮੇਂ ਇਹ ਸ਼ਬਦ ਉਹਨਾਂ ਦੀ ਜ਼ੁਬਾਨ ਤੇ ਵਾਰ-ਵਾਰ ਆਉਂਦਾ ਹੈ। ਕਾਰਨ ਬਹੁਤ ਸਪਸ਼ਟ ਆ ਕਿ ਮੁਹੱਬਤ ਨਾਲ ਭਰਿਆ ਬੰਦਾ ਹੀ ਮੁਹੱਬਤ ਦੀਆਂ ਬਾਤਾਂ ਪਾ ਸਕਦਾ। ਉਹ Punjabi Ma boli ਨੂੰ, ਸਾਹਿਤ ਨੂੰ, ਸੱਭਿਆਚਾਰ ਨੂੰ, ਬੰਦਿਆਂ ਨੂੰ, ਪਸ਼ੂਆਂ ਪੰਛੀਆਂ ਨੂੰ, ਕੁਦਰਤ ਨੂੰ, ਗੱਲ ਕੀ ਜੀਵਨ ਦੇ ਹਰ ਵਰਤਾਰੇ ਨੂੰ ਰੱਜ ਰੱਜ ਕੇ ਮੁਹੱਬਤ ਕਰਦੇ ਨੇ। ਗੱਲ ਜਦੋਂ ਬਾਠ ਸਾਹਿਬ ਦੀ ਚੱਲ ਰਹੀ ਆ ਤਾਂ ਮੈਂ ਇਹ ਵੀ ਦੱਸਣਾ ਚਾਹਾਂਗਾ ਕਿ ਉਹਨਾਂ ਨਾਲ ਕੁਝ ਮੁਲਾਕਾਤਾਂ ਵਿੱਚੋਂ ਮੈਨੂੰ ਇਹ ਜਾਪਿਆ ਕਿ ਯਾਰ ਇਹ ਬੰਦਾ ਮੁਹੱਬਤ ਦਾ ਵਗਦਾ ਦਰਿਆ ਹੈ। ਹਰ ਵੇਲੇ ਮੁਹੱਬਤ, ਹਰ ਵੇਲੇ ਮੁਹੱਬਤ ਦੀਆਂ ਗੱਲਾਂ। ਤੇ ਫਿਰ ਸਾਨੂੰ ਕੀ ਸਮੱਸਿਆ ਭਾਈ ਕਿ ਅਸੀਂ ਮੁਹੱਬਤ ਦੇ ਦਰਿਆ ਵਿੱਚ ਇਸ਼ਨਾਨ ਨਹੀਂ ਕਰ ਸਕਦੇ? ਕਾਹਦੇ ਰੰਜ ਤੇ ਕਾਹਦੇ ਰੋਸੇ, ਪਾਣੀ ਦੇ ਬੁਲਬੁਲੇ ਆ, ਪਤਾ ਨਹੀਂ ਕਦੋਂ ਠੁੱਸ ਹੋ ਜਾਈਏ। ਓਏ ਛੱਡੋ ਮਿੱਤਰ ਪਿਆਰਿਓ, ਛੱਡੋ, ਭੁਲਾ ਦੇਵੋ ਸਾਰੇ ਗੁੱਸੇ ਗਿਲੇ, ਆ ਜਾਓ ਮੁਹੱਬਤ ਦੇ ਆਗੋਸ਼ ਵਿੱਚ, ਮੁਹੱਬਤ ਨਾਲ ਪਾਓ ਗਲਵੱਕੜੀ। ਮੁਹੱਬਤ ਵਿੱਚ ਆਨੰਦ ਹੀ ਆਨੰਦ ਹੈ, ਬਹੁਤ ਆਨੰਦ, ਕਮਾਲ ਦਾ ਆਨੰਦ। ਮੁਹੱਬਤ ਦਾ ਦੁਨੀਆ ਦੇ ਵਿੱਚ ਹੋਰ ਕੋਈ ਵਿਕਲਪ ਹੈ ਹੀ ਨਹੀਂ। ਤੇ ਫਿਰ ਕਹੋ, ਹੱਸ ਗਾ ਲੈ, ਮੁਹੱਬਤਾਂ ਪਾ ਲੈ, ਕੀ ਲੈ ਜਾਵੇਂਗਾ, ਢਲੀ ਜਵਾਨੀ ਬੁੱਢੀ ਉਮਰੇ ਰਹਿ ਰਹਿ ਕੇ ਪਛਤਾਵੇਂਗਾ। ਕਿਤੇ ਦੇਰ ਨਾ ਹੋ ਜਾਏ, ਆਓ ਮੁਹੱਬਤ ਕਰੀਏ। ਬਹੁਤ ਬਹੁਤ ਧੰਨਵਾਦ।